Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਤੇ ਟਾਈਮ ਹੈਗਾ ਜੀ ਇੱਥੇ ਮਾਰਨਿੰਗ ਦਾ, ਤੇ ਕੱਦੂ ਸੀ ਛੋਟੇ ਛੋਟੇ ਬਹੁਤ ਕੂਲੇ ਜੇ, ਤੇ ਮੈਂ ਸਵੇਰੇ ਸਵੇਰੇ ਸਬਜ਼ੀ ਬਣਾਈ ਸੀ ਕੱਦੂ ਦੀ। ਤੇ ਅਸੀਂ ਜਾਣਾ ਸੀਗਾ, ਥੋੜਾ ਕੰਮ ਸੀਗਾ, ਤੇ ਮੈਂ ਕਿਹਾ ਰੋਟੀ ਪਾਣੀ ਸਵੇਰ ਦੇ ਕਰ ਹੀ ਲੈਂਦੇ ਹਾਂ। ਸਬਜ਼ੀ ਬਣਾਈ, ਨਾਲ ਹੀ ਫਿਰ ਮੈਂ ਇੱਕ ਮੱਕੀ ਦੀ ਰੋਟੀ ਲਾਈ ਤੇ ਵਰਿਆਮ ਵਰਿੰਦਰ ਵਾਸਤੇ ਮੈਂ ਰਾਗੀ ਦੀ ਰੋਟੀ ਬਣਾ ਲਈ। ਤੇ ਰਾਗੀ ਦੀ ਰੋਟੀ ਇੰਨੀ ਸਵਾਦ ਬਣੀ ਸੀ ਤੇ ਕੱਦੂ ਦੇ ਨਾਲ ਇੰਨਾ ਮਜ਼ਾ ਆਇਆ, ਤੁਸੀਂ ਵੀ ਖਾ ਕੇ ਦੇਖਿਓ, ਬਹੁਤ ਵਧੀਆ ਲੱਗਦੀ ਹੈ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ ਹੋ, ਤੁਸੀਂ ਵੀ ਸਾਰੇ ਠੀਕ ਹੋਗੇ ਆਪਣੇ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਨੌਂ ਵਜੇ ਦਾ ਹੋ ਗਿਆ ਜੀ, ਤੇ ਫਰੂਟ ਵਗੈਰਾ ਕੱਟ ਕੇ ਖਾ ਲਿਆ, ਚਾਹ ਜੇ ਪੀਣੀ ਆ। ਤੇ ਬਲੱਡ ਟੈਸਟ ਦਿੱਤਾ ਸੀ ਅੱਜ ਥੋੜਾ ਟੈਸਟ ਕਰਾਉਣ ਵਾਸਤੇ, ਤੇ ਵਰਿਆਮ ਦਾ ਅੱਜ ਫਾਇਦਾ ਲੈਣਾ ਨੋ ਵਰਿਆਮ। ਤੇ ਅੱਜ ਹੁਣ ਲੱਗੇ ਸੀ ਆ ਗੱਦੇ ਸੁੱਕਣੇ ਪਾਉਣ, ਤੇ ਇਹ ਵਾਲੇ ਬੈੱਡ ਦੇ ਕੱਪੜੇ ਸੁੱਕਣੇ ਪਾਉਂਦੇ ਆ। ਤੇ ਚਲੋ ਅੱਜ ਬਣੇ ਰਹੋ, ਅੱਜ ਸ਼ੁਰੂ ਬਾਅਦ ਕਰਦੇ ਆ, ਕਿਉਂਕਿ ਅੱਜ ਧੁੱਪ ਬਹੁਤ ਸੋਹਣੀ ਕੜਾਕੇ ਦੀ ਲੱਗੀ ਹੋਈ ਆ। ਤੇ ਕੱਪੜੇ ਜਿਹੜੇ ਆ ਸਾਰੇ ਬਾਹਰ ਸੁੱਕਣੇ ਪਾਵਾਂਗੇ, ਤੇ ਅੱਜ ਇਹਦੇ ਪਾਵਾਂਗੇ, ਕੱਲ ਦੂਸਰੇ ਬੈੱਡ ਦੇ ਪਾਵਾਂਗੇ। ਥੋੜਾ ਥੋੜਾ ਕਰਕੇ ਤੇ ਇਹਨਾਂ ਨੂੰ ਸਾਫ਼ ਕਰੀਏ, ਕਿਉਂਕਿ ਮੀਂਹ ਬਹੁਤ ਇਸ ਵਾਰ ਪਏ, ਸਿੱਲਣ ਬਹੁਤ ਆਈ ਹੋਈ ਆ, ਤੇ ਇਸ ਕਰਕੇ ਕੱਪੜੇ ਕੁੱਪੜੇ ਸੁਕਾਉਣੇ ਬਣਦੇ ਆ, ਹਨਾ। ਤੇ ਪਹਿਲਾਂ ਮੈਂ ਕਿਹਾ ਸ਼ੁ- ਸ਼ੁਰੂਆਤ ਐਸੇ ਕਮਰੇ ਚੋਂ ਕਰਦੇ ਆ, ਇੱਧਰ ਦੇ ਪਹਿਲਾਂ ਬੈੱਡ ਚੋਂ ਕੱਪੜੇ ਕੱਢੀਏ, ਗੱਦੇ ਵਗੈਰਾ ਸੁੱਕਣੇ ਧੁੱਪ ਲਵਾਈਏ, ਉਧਰ ਦੇ ਵੀ ਗੱਦੇ ਲਾਉਣ, ਪਰ ਇੱਕੋ ਵਾਰੀ ਨਹੀਂ ਖਲਾਰਾ ਪਾਉਣਾ, ਤੇ ਥੋੜਾ ਥੋੜਾ ਕਰਕੇ ਕਰਦੇ ਆ। ਚਲੋ।
ਫਰੈਂਡਸ, ਇੱਥੇ ਮੈਂ ਗੱਦੇ ਵਗੈਰਾ ਸੁੱਕਣੇ ਪਾ ਦਿੱਤੇ ਸੀ ਤੇ ਬੈੱਡਾਂ ਦੇ ਸਾਰੇ ਕੱਪੜੇ ਜਿਹੜੇ ਬਾਹਰ ਪਾ ਦਿੱਤੇ ਸੀ ਸੁੱਕਣੇ। ਤੇ ਬੈੱਡ ਨੂੰ ਚੰਗੀ ਤਰ੍ਹਾਂ ਮੈਂ ਕਿਹਾ ਸਾਫ਼ ਕਰ ਦਿੰਦੇ ਹਾਂ। ਅੱਜ ਇੱਕ ਬੈੱਡ ਨੂੰ ਤੇ ਚੰਗੀ ਤਰ੍ਹਾਂ ਸਾਫ਼ ਕਰੀਏ। ਤੇ ਡਸਟ ਬਹੁਤ ਆਈ ਹੋਈ ਸੀ, ਇੰਨੀ ਡਸਟ ਸੀ ਬਹੁਤ ਜ਼ਿਆਦਾ। ਫਿਰ ਸਾਰੀਆਂ ਰਜਾਈਆਂ ਵਗੈਰਾ, ਬਿਸਤਰੇ ਵਗੈਰਾ ਜਿਹੜੇ ਸਾਰੇ ਅਸੀਂ ਬਾਹਰ ਪਾ ਦਿੱਤੇ ਸੁੱਕਣੇ, ਤੇ ਬੈੱਡ ਜਿਹੜਾ ਝਾੜ ਦਿੱਤਾ ਕਿ ਜ਼ਿਆਦਾ ਵੀਡੀਓ ਨਹੀਂ ਬਣੀ ਮੇਰੇ ਕੋਲ ਕਲੀਨਿੰਗ ਦੀ। ਕੋ ਜਦੋਂ ਕੰਮ ਕਰਦੇ ਹੋ ਤੇ ਫਿਰ ਹੁੰਦਾ ਕਿ ਫਟਾਫਟ ਕੰਮ ਕਰ ਲਓ। ਤੇ ਇੱਥੇ ਮੈਂ ਚੰਗੀ ਤਰ੍ਹਾਂ ਬੈੱਡ ਵਗੈਰਾ ਸਾਫ਼ ਕਰ ਲਿਆ ਸੀ ਤੇ ਸ਼ਾਮ ਨੂੰ ਜਿਹੜੇ ਕੱਪੜੇ ਵਗੈਰਾ ਸਾਰੇ ਰੱਖ ਦਿੱਤੇ ਸੀਗੇ। ਤੇ ਸਾਰਾ ਦਿਨ ਧੁੱਪ 'ਚ ਇੱਦਾਂ ਹੀ ਮਤਲਬ ਬੈੱਡ ਖੁੱਲ੍ਹੇ ਰੱਖੇ ਕਿ ਹਵਾ ਲੱਗ ਜੇ, ਤੇ ਬਹੁਤ ਵਧੀਆ ਹਵਾ ਲੱਗ ਗਈ, ਕੱਪੜੇ ਸੁੱਕ ਗਏ, ਤੇ ਫਿਰ ਅਸੀਂ ਰੱਖੇ ਅੰਦਰ ਸਾਰੇ ਸ਼ਾਮੀ। ਤੇ ਪੂਰਾ ਦਿਨ ਹੀ ਲੱਗ ਗਿਆ ਅੱਜ ਦਾ ਦਿਨ। ਤੇ ਕੰਮ ਜਦੋਂ ਸ਼ੁਰੂ ਕਰ ਲਓ ਨਿੱਕਾ ਨਿੱਕਾ ਬਹੁਤ ਜ਼ਿਆਦਾ ਹੈ, ਤੇ ਇੰਨਾ ਵੱਡਾ ਨਹੀਂ ਸੀਗਾ ਕਿ ਬੈੱਡ ਹੀ ਸਾਫ਼ ਕਰਨਾ, ਪਰ ਬਹੁਤ ਜ਼ਿਆਦਾ ਹੋ ਜਾਂਦਾ। ਤੇ ਸਾਰੇ ਕੱਪੜੇ ਜਿੰਨੇ ਸੀਗੇ ਮੈਂ ਕਾਟਨ ਦੇ ਜੋੜ ਕੇ ਰੱਖ ਲਏ, ਬਾਕੀ ਸੁੱਕਣੇ ਪਾ ਦਿੱਤੇ।
ਹੈਲੋ ਫਰੈਂਡਸ, ਟਾਈਮ ਇੱਥੇ ਹੋ ਗਿਆ ਛੇ ਵਜੇ ਦਾ, ਤੇ ਮੈਂ ਹੁਣ ਵਿਹਲੀ ਹੋਈ ਆ। ਉਧਰ ਦੇ ਰੂਮ 'ਚ ਸਾਰੇ ਅੱਜ ਕੱਪੜੇ ਬੈੱਡ ਦੇ ਸੁੱਕਣੇ ਪਾਏ ਸੀਗੇ, ਤੇ ਸਾਰੇ ਬੈੱਡ ਦੇ ਕੱਪੜੇ ਕੱਲੀ ਨੇ ਪਾਏ, ਫਿਰ ਬੈੱਡ ਵਗੈਰਾ ਸਾਰਾ ਸਾਫ਼ ਕੀਤਾ। ਉਸ ਤੋਂ ਬਾਅਦ ਹੁਣ ਸਾਰੇ ਕੱਪੜੇ ਰੱਖ ਕੇ ਤੇ ਸਾਰਾ ਸਾਫ਼ ਕਰਕੇ ਵਰਿਆਮ ਨੇ ਆ
ਹੈਲੋ ਐਵਰੀਵਨ, ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ।
ਤੇ ਵਰਿਆਮ ਮੇਰੇ ਵਾਸਤੇ ਲਿਆਇਆ ਬ੍ਰੈਡ, ਇਹਦਾ ਇੱਕ ਪੀਸ ਬਣਾ ਕੇ ਸਪਰੈਡ ਲਾ ਕੇ। ਤੇ ਕੱਲੀ ਨੇ ਅੱਜ ਕੰਮ ਕੀਤਾ, ਵਰਿਆਮ ਨੇ ਹੈਲਪ ਨਹੀਂ ਕਰਾਈ ਬਿਲਕੁਲ, ਲਾਸਟ 'ਚ ਥੋੜ੍ਹੀ ਜਿਹੀ ਕਰਾਈ ਸੀਗੀ।
ਹਾਂ ਦੋਸਤੋ, ਆਪਣੀ ਮਾਤਾ ਦੀ ਕਦੀ ਹੈਲਪ ਨਹੀਂ ਕਰ।
ਤੇ ਚੰਡੀਗੜ੍ਹ ਤੇ ਮੈਨੂੰ ਕਹਿੰਦੇ ਚੱਲ ਮੇਰੇ ਨਾਲ, ਤੇ ਮੇਰਾ ਦਿਲ ਨਹੀਂ ਕੀਤਾ ਜਾਣ ਨੂੰ, ਮੈਂ ਥੱਕ ਚੁੱਕੀ ਬਹੁਤ ਜ਼ਿਆਦਾ, ਅੱਜ ਬਹੁਤ ਕੰਮ ਕੀਤਾ। ਤੇ ਸਾਰੇ ਕੱਪੜੇ ਜਿਹੜੇ ਸੀ ਉਹ ਬਾਹਰ ਸੁੱਕਣੇ ਪਾਏ, ਇੱਕ ਇੱਕ ਕੰਬਲ ਵਗੈਰਾ ਸਾਰੇ ਹੈ ਨਾ, ਜਿਹੜੇ ਗਰਮ ਕੱਪੜੇ ਸੀ ਉਹਨਾਂ ਨੂੰ ਵੀ ਮੈਂ ਸੁੱਕਣੇ ਪਾ ਤਾ ਬੈਗਾਂ 'ਚੋਂ ਕੱਢ ਕੇ ਜਿਹੜੇ ਵਿੱਚ ਰੱਖੇ ਹੋਏ ਸੀਗੇ, ਇੱਕ ਵਾਰੀ ਧੁੱਪ ਲਵਾ ਤੀ। ਤੇ ਹੁਣ ਸਾਰੇ ਟਿਕਾ ਕੇ ਚੰਗੀ ਤਰ੍ਹਾਂ ਸਾਫ਼ ਕੀਤਾ। ਸਾਰਾ ਦਿਨ ਬੈੱਡ ਖੁੱਲ੍ਹਾ ਰੱਖਿਆ, ਗੱਦੇ ਇੰਨੇ ਸੋਹਣੇ ਫੁੱਲ ਕੇ ਉੱਪਰ ਨੂੰ ਆ ਗਏ ਨਾ, ਤੇ ਜਦੋਂ ਤਲਾਈਆਂ ਜਿਹੜੀਆਂ ਵਿੱਚ ਰੱਖੀਆਂ ਸੀ ਉਹ ਵੀ ਫੁੱਲ ਕੇ ਉੱਪਰ ਨੂੰ, ਬੜੀ ਮੁਸ਼ਕਿਲ ਬੰਦ ਬੈੱਡ ਕੀਤਾ ਕਿ ਜਦੋਂ ਕੱਪੜੇ ਸੁਕਾਓ ਤੇ ਉਹ ਫਲਫੀ ਜਿਹੇ ਹੋ ਜਾਂਦੇ। ਤੇ ਅੱਜ ਉੱਧਰ ਦਾ ਬੈੱਡ ਤਾਂ ਹੋ ਗਿਆ ਸਾਫ਼, ਫਿਰ ਨਾਲ ਦਾ ਦੁਪਹਿਰ ਦਾ ਕੰਮ ਕੀਤਾ। ਸਵੇਰੇ ਜਦੋਂ ਉੱਠੀ ਤੇ ਮੇਡ ਆਉਣ ਤੋਂ ਪਹਿਲਾਂ ਪਹਿਲਾਂ ਡਸਟਿੰਗ ਸਾਰੇ ਕੀਤੀ, ਤੇ ਜਦੋਂ ਵੇਖਿਆ ਕਿ ਧੁੱਪ ਅੱਜ ਚੜ੍ਹ ਗਈ ਚੰਗੀ ਤਰ੍ਹਾਂ, ਤੇ ਫਿਰ ਮੈਂ ਸਾਰੇ ਕੱਪੜੇ ਜਿਹੜੇ ਵਰਿਆਮ ਨਾਲ ਲੈ ਕੇ ਬਾਹਰ ਪਾਏ, ਤੇ ਫਿਰ ਨਾਲ ਨਾਲ ਰੋਟੀ ਬਣਾਈ, ਨਾਲ ਨਾਲ ਹੋਰ ਵੀ ਕੰਮ ਜਿਹੜੇ ਘਰ ਦੇ ਉਹ ਕੀਤੇ, ਬਾਥਰੂਮ ਸਾਫ਼ ਕਰ, ਨਿੱਕੇ ਨਿੱਕੇ ਕੰਮ। ਤੁਹਾਨੂੰ ਪਤਾ ਕਿ ਸਵੇਰ ਦਾ ਬ੍ਰੇਕਫਾਸਟ ਕੀਤਾ, ਫਿਰ ਦੁਪਹਿਰ ਦੀ ਰੋਟੀ ਬਣਾਈ, ਤੇ ਹੁਣ ਇਸ ਟਾਈਮ 'ਤੇ ਮੇਰੀ ਸਬਜ਼ੀ ਬਣੀ ਪਈ ਆ, ਥੋੜ੍ਹੇ ਦੋ ਕੁ ਬਰਤਨ ਆ ਉਹ ਸਾਫ਼ ਕਰਨੇ ਆ। ਤੇ ਮੇਰੇ ਚਾਹ ਪੀ ਬਣਾਉਣ ਦੀ ਹਿੰਮਤ ਨਹੀਂ ਪਈ ਬਿਲਕੁਲ, ਕਿਉਂਕਿ ਕੰਮ ਬਹੁਤ ਸੀ। ਹੁਣ ਮੈਂ ਨਿਬੇੜ ਕੇ ਤੇ ਆਈ ਹਾਂ। ਤੇ ਹੁਣ ਅੱਜ ਫਿਰ ਉਸ ਤੋਂ ਬਾਅਦ ਮੈਂ ਵੀਡੀਓ ਵੀ ਨਹੀਂ ਸੀ ਕੋਈ ਪਾਈ, ਇੱਕ ਬਸ ਸਕਿਨ ਕੇਅਰ 'ਤੇ ਫਟਾਫਟ ਵੀਡੀਓ ਪਾਈ। ਤੇ ਮੈਂ ਸਕਿਨ ਕੇਅਰ 'ਤੇ ਆ ਮੈਂ ਲਗਾ ਰਹੀ ਹਾਂ ਨਾਰੀਅਲ ਦਾ ਤੇਲ, ਔਰ ਉਹਦੇ ਨਾਲ ਮੈਨੂੰ ਬਹੁਤ ਫਰਕ ਹੈ। ਤੇ ਤੁਸੀਂ ਵੀ ਜ਼ਰੂਰ ਇੱਦਾਂ ਕਰੋ ਕਿ ਥੋੜ੍ਹਾ ਜਿਹਾ ਨਾਰੀਅਲ ਤੇਲ ਦੇ ਵਿੱਚ ਬਦਾਮ ਰੋਗਨ ਵਗੈਰਾ ਲਾ ਕੇ, ਜਿੱਦਾਂ ਮੈਂ ਵੀਡੀਓ ਦੇਖ ਲਿਓ ਤੇ ਉੱਦਾਂ ਕਰਨਾ ਸ਼ੁਰੂ ਕਰ ਦਿਓ, ਤੇ ਸਕਿਨ ਬਹੁਤ ਵਧੀਆ ਟਾਈਟ ਹੋ ਜਾਂਦੀ ਹੈ। ਮੈਂ ਦੋ ਤਿੰਨ ਦਿਨ ਹੀ ਕੀਤੀ, ਸਕਿਨ ਟਾਈਟ ਹੋਣ ਲੱਗ ਗਈ, ਕਿਉਂਕਿ ਅਸੀਂ ਆਪਣੇ ਵੱਲ ਧਿਆਨ ਹੀ ਨਹੀਂ ਦਿੰਦੇ। ਪਰ ਡਸਟ ਅੱਜ ਕੱਲ੍ਹ ਹੁਣ ਕੰਮ ਤਿਉਹਾਰ ਚੱਲਣ ਲੱਗ ਗਏ, ਤੇ ਤਿਉਹਾਰਾਂ 'ਤੇ ਫਿਰ ਡਸਟ ਵੀ ਪੈਣੀ ਆਪਣੇ ਉੱਪਰ ਹੈ ਨਾ। ਤੇ ਇਸ ਕਰਕੇ ਮੈਂ ਪਹਿਲਾਂ ਉਹਨੂੰ ਮਾਲਿਸ਼ ਕਰਕੇ ਫਿਰ ਉਸ ਤੋਂ ਬਾਅਦ ਕੀਤਾ ਸੀ ਕਿ ਇੱਦਾਂ ਸਕਿਨ ਜਿਹੜੀ ਰੁੱਖੀ ਨਹੀਂ ਹੁੰਦੀ। ਤੇ ਚਲੋ ਇੱਕ ਕੰਮ ਸ਼ੁਰੂ ਹੋ ਗਿਆ ਯਾਨੀ ਕਿ, ਤੇ ਇੱਕ ਬੈੱਡ ਸਾਫ਼ ਕਰ ਦਿੱਤਾ ਕੱਲ੍ਹ। ਤੇ ਹੁਣ ਜਿਹੜੇ ਟਰੰਕਾਂ ਵਗੈਰਾ 'ਚ ਵੀ ਕੱਪੜੇ ਹੈਗੇ ਪਏ ਨੇ ਉਹਨਾਂ ਨੂੰ ਵੀ ਧੁੱਪ ਲਗਵਾਉਣੀ ਆ, ਅਲਮਾਰੀਆਂ ਦੇ ਅੰਦਰ ਵੀ ਜਿਹੜੇ ਕੱਪੜੇ ਹੈਗੇ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਧੁੱਪ ਲਗਾ ਕੇ ਇੱਕ ਵਾਰੀ ਰੱਖਾਂਗੀ, ਫਿਰ ਕਮਰੇ ਵਗੈਰਾ ਬਾਅਦ 'ਚ ਝਾੜਾਂਗੀ। ਇੱਧਰ ਵਾਲਾ ਬੈੱਡ ਦੇਖਾਂਗੀ, ਜੇ ਕੱਲ੍ਹ ਹਿੰਮਤ ਪਈ ਤੇ ਆਹ ਵਾਲਾ ਬੈੱਡ ਔਰ ਗੱਦੇ ਧੁੱਪ 'ਚ ਪਾਵਾਂਗੀ, ਕਿਉਂਕਿ ਗੱਦੇ ਬਹੁਤ ਭਾਰੇ ਆ, ਇਹਨਾਂ ਨੂੰ ਚੁੱਕਣਾ ਬਹੁਤ ਔਖਾ ਲੱਗਦਾ। ਇਹਨਾਂ ਦੇ ਜਿਹੜੇ ਕਵਰ ਹੈ ਨਾ ਉਹ ਲੱਥਦੇ ਬੜੇ ਸੌਖੇ ਆ, ਪਰ ਚੜ੍ਹਨੇ ਬਹੁਤ ਔਖੇ ਹੁੰਦੇ ਆ। ਕਿ ਇਹ ਨਾ ਥੋੜ੍ਹੇ ਭਾਰੇ ਗੱਦੇ, ਤੇ ਇਹਨਾਂ ਨੂੰ ਸੁਕਾਵਾਂਗੀ ਕੱਲ੍ਹ, ਇੱਕ ਧੁੱਪ 'ਚ ਰੱਖਾਂਗੀ, ਜੇ ਧੁੱਪ ਚੜ੍ਹ ਗਈ ਤਾਂ, ਤੇ ਇਸ ਬੈੱਡ ਨੂੰ ਵੀ ਸਾਫ਼ ਕਰ ਦਾਂਗੇ। ਤੇ ਇੱਦਾਂ ਹੀ ਬਣੇ ਰਹੋ। ਅੱਗੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਔਰ ਹਾਈਪ ਵੀ ਕਰ ਦਿਆ ਕਰੋ, ਲਾਈਕ ਨਹੀਂ ਕਰਦੇ ਲਾਈਕ ਵੀ ਕਰ ਦਿਆ ਕਰੋ। ਤੇ ਟਾਈਮ ਹੋ ਗਿਆ ਇੱਥੇ ਹੁਣ ਛੇ ਸਵਾ ਛੇ ਦਾ, ਤੇ ਵਰਿੰਦਰ ਗਏ ਨੇ ਚੰਡੀਗੜ੍ਹ, ਤੇ ਕਹਿ ਰਹੇ ਸੀ ਮੇਰੇ ਨਾਲ ਚੱਲ ਚੱਲੀਏ, ਤੇ ਸੈਂਤੀ ਸੈਕਟਰ ਜਾਣਾ ਸੀ, ਉਹਨਾਂ ਨੇ ਮੈਡੀਸਿਨ ਲਿਆਉਣੀ ਸੀਗੀ, ਇੱਕ ਦੋ ਕੰਮ ਸੀ, ਇੱਕ ਗੁਰਦੁਆਰਾ ਜਾਣਾ ਸੀ, ਅੰਬ ਸਾਹਿਬ ਗੁਰਦੁਆਰਾ ਸਾਹਿਬ ਜਾਣਾ ਸੀਗਾ। ਤੇ ਕਹਿੰਦੇ ਚੱਲ ਚੱਲੀਏ। ਮੈਂ ਮੈਂ ਕਿਹਾ ਮੇਰਾ ਦਿਲ ਨਹੀਂ, ਹਿੰਮਤ ਨਹੀਂ ਹੋਈ, ਕਿਉਂਕਿ ਮੇਰੇ ਕੱਪੜੇ ਸਾਰੇ ਬਾਹਰ ਪਏ ਸੀਗੇ, ਤੇ ਮੈਂ ਕਿਹਾ ਜੇ ਮੈਂ ਚਲੇਗੀ ਤੇ ਕੱਪੜੇ ਹੈ ਨਾ ਸਿੱਲਣ ਸਿੱਲੇ ਹੋ ਜਾਣਗੇ।
ਤਾਂ ਕਰਕੇ ਫਿਰ ਮੈਂ ਗਈ ਨਹੀਂ ਗੁਰਦੁਆਰਾ ਸਾਹਿਬ। ਅਤੇ ਹੁਣ ਮੈਨੂੰ ਨਾ ਇੱਦਾਂ ਲੱਗਣ ਡਿਆ ਜਿੱਦਾਂ ਰੈਸਟ ਕਰ ਲਾਂ। ਹੁਣ ਜਦ ਤੱਕ ਮੈਂ ਘੰਟਾ ਕੁ ਰੈਸਟ ਨਹੀਂ ਕਰੂੰਗੀ ਤਾਂ ਹੁਣ ਮੈਂ ਕੁਛ ਨਹੀਂ ਕਰਨਾ। ਹੁਣ ਮੇਰਾ ਦਿਲ ਕਰ ਰਿਹਾ ਸੀਗਾ ਕਿ ਕੋਈ ਮਤਲਬ ਉੱਧਰ ਦਾ, ਜਦੋਂ ਕੰਮ ਕਰਨ ਲੱਗੋ ਤਾਂ ਫਿਰ ਹੋਰ ਦਿਲ ਕਰਦਾ ਇਹ ਵੀ ਕਰ ਲਓ, ਵੀ ਕਰ। ਅਲਮੀਰਾ 'ਚੋਂ ਕੱਪੜੇ ਜੇ ਮੈਂ ਕਿਹਾ ਅਲਮੀਰਾ ਦਾ ਕੱਪੜੇ ਕੱਢਣ ਲੱਗੀ ਆਪਣੇ, ਸਾਫ਼ ਕਰਨ ਲੱਗੀ ਕਿ ਥੋੜ੍ਹੇ ਜਿਹੇ ਨਾ ਕੱਪੜੇ ਮੈਂ ਅੱਜ ਦੋ ਤਿੰਨ ਸੂਟ ਗਰਮੀਆਂ ਵਾਲੇ ਜਿਹੜੇ ਮੈਂ ਕੱਢੇ ਹੀ ਨਹੀਂ ਸੀਗੇ, ਉਹ ਅੱਜ ਕੱਢੇ। ਅਤੇ ਮੋਸਟ ਕੱਪੜੇ ਪੈਂਦੇ ਕਿਤੇ, ਟੀ ਸ਼ਰਟਸ ਘਰ ਬਾਹਰ ਕਿਤੇ ਜ਼ਿਆਦਾ ਗਏ ਨਹੀਂ, ਗਰਮੀ ਬਹੁਤ ਹੁੰਦੀ, ਮੇਰੇ ਤੋਂ ਜਾਇਆ ਨਹੀਂ ਜਾਂਦਾ। ਗਰਮੀਆਂ 'ਚ ਮੈਂ ਬਿਲਕੁਲ ਨਹੀਂ ਨਿਕਲਦੀ ਬਾਹਰ, ਸ਼ਾਮ ਨੂੰ ਕਿਤੇ ਜਾਓ ਤਾਂ ਫੇਰ ਹੈ ਨਾ। ਅਤੇ ਅੱਜ ਵਰਿੰਦਰ ਬਹੁਤ ਜ਼ੋਰ ਲਾ ਰਹੇ ਸੀ, ਕਹਿੰਦੇ ਚੱਲ ਚੱਲੀਏ ਕਿ ਵਰਿਆਮ ਨੂੰ ਕੱਲ੍ਹ ਸੈਟਰਡੇ ਆ, ਨਾਲੇ ਬਾਹਰ ਚੱਲ ਥੋੜ੍ਹਾ ਜਿਹਾ ਆਊਟਿੰਗ ਹੋ ਜਾਂਦੀ। ਮੈਂ ਕਿਹਾ ਨਹੀਂ, ਮੇਰਾ ਕੰਮ ਛੱਡ ਕੇ ਮੇਰਾ ਦਿਲ ਨਹੀਂ ਕਰਦਾ, ਅਤੇ ਫਿਰ ਜਾਵਾਂਗੇ। ਪੱਖੇ ਦੀ ਆਵਾਜ਼ ਆ ਰਹੀ ਹੋਣੀ ਤੁਹਾਨੂੰ। ਅਤੇ ਏਸੀ ਹੁਣ ਮੈਂ ਲਾ ਲਿਆ ਅਤੇ ਹੁਣ ਮੈਂ ਪਾਵਾਂਗੀ ਲੰਮੇ ਥੋੜ੍ਹੇ ਚਿਰ, ਥੋੜ੍ਹਾ ਠੰਡਾ ਜਿਹਾ ਹੋਇਆ ਵਾ। ਚਲੋ ਮਿਲਦੇ ਹਾਂ। ਅਤੇ ਵਰਿਆਮ ਮੈਨੂੰ ਬ੍ਰੈਡ 'ਤੇ ਸਪਰੈਡ ਲਾ ਕੇ ਦਿੱਤੀ ਹੈ, ਇਹ ਮੈਨੂੰ ਬਹੁਤ ਸਵਾਦ ਲੱਗਦੀ ਆ ਦੇਖੋ। ਅਤੇ ਮਿੱਠਾ ਜਿਹਾ ਕੁਛ ਐਨਰਜੀ ਜਿਹੀ ਦਿਲ ਕਰ ਰਿਹਾ ਸੀ, ਮੈਂ ਕਿਹਾ ਮਿੱਠਾ ਜਿਹਾ ਕੁਛ ਖਾਣ ਨੂੰ ਦਿਲ ਕਰ ਰਿਹਾ ਸੀ, ਤਾਂ ਇੱਕ ਬ੍ਰੈਡ ਲਈ। ਅਤੇ ਹੁਣ ਚਾਹ ਦਿਲ ਕਰ ਰਿਹਾ ਸੀ ਪੀਣ ਨੂੰ, ਪਰ ਮੇਰੀ ਹਿੰਮਤ ਨਹੀਂ ਹੁਣ ਗਰਮੀ 'ਚ, ਮੈਂ ਕਿਹਾ ਮੈਂ ਨਹੀਂ ਚਾਹ ਪੀਣੀ। ਅਤੇ ਕਤੀਰਾ ਗੂੰਦ ਪਾ ਕੇ ਵਰਿਆਮ ਨੇ ਉਹ ਪਾਣੀ ਕਹਿੰਦਾ ਮੈਂ ਬਣਾ ਕੇ ਦਿੰਦਾ ਤੁਹਾਨੂੰ, ਮੈਂ ਚੱਲ ਠੀਕ ਹੈ। ਅਤੇ ਚਲੋ ਮਿਲਦੇ ਹਾਂ, ਜੇ ਅੱਗੇ ਕਰਾਂਗੇ ਤੁਹਾਨੂੰ ਦਿਖਾਵਾਂਗੇ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਸਰਬਜੀਤ ਵਲੌਗ ਵਿੱਚ। ਤੇ ਟਾਈਮ ਹੈਗਾ ਇੱਥੇ ਇੱਕ ਵਜੇ ਦਾ ਤੇ ਕੱਪੜੇ ਆਪਾਂ ਧੋ ਲਏ। ਮੌਸਮ ਬਹੁਤ ਸੋਹਣਾ ਹੋਇਆ ਪਿਆ ਨਾ, ਮੌਸਮ ਚੇਂਜ ਹੋ ਗਿਆ। ਤੇ ਹੁਣ ਮੈਂ ਕੱਪੜੇ ਜਿਹੜੇ ਸੀ, ਪਹਿਲਾਂ ਮੈਂ ਸਵੇਰੇ ਸੋਚਿਆ ਕਿ ਨਹੀਂ ਧੋਵਾਂਗੀ, ਤੇ ਫਿਰ ਬਾਅਦ ਵਿੱਚ ਕੰਮ ਸਾਰਾ ਕਰ ਲਿਆ, ਤੇ ਫਿਰ ਮੈਂ ਕਿਹਾ ਚੱਲ ਮਸ਼ੀਨ ਵੀ ਲਗਾ ਹੀ ਦਿੰਦੇ। ਕਛਹਿਰੇ ਵਗੈਰਾ ਧੋਣ ਵਾਲੇ ਸੀਗੇ, ਤੇ ਫਿਰ ਮੈਂ ਨਾਲ ਹੀ ਸਾਰੇ ਕੱਪੜੇ ਧੋ ਲਏ। ਤੇ ਅੰਦਰ ਮੈਂ ਸਬਜ਼ੀ ਬਣਾ ਲਈ ਹੈ ਤੋਰੀਆਂ ਦੀ। ਸਵੇਰ ਦਾ ਕੰਮ ਕਰ ਰਹੇ ਸੀਗੇ ਤੇ ਇੱਧਰ ਮਿਰਚਾਂ ਮੈਂ ਬਾਹਰ ਰੱਖ ਕੇ ਆਈ ਸੀਗੀ। ਕੰਮ ਕੁਮ ਕਰ ਹੋ ਗਏ ਸਾਰੇ। ਤੇ ਅੱਜ ਅਸੀਂ ਬਣਾਈ ਆ ਘਿਓ ਤੋਰੀ, ਇਹ ਘਿਓ ਤੋਰੀ ਬਣਾਈ ਆ। ਤੇ ਤੋਰੀ ਤਾਂ ਅੱਗੇ ਹੀ ਕਹਿੰਦੇ ਉਹ ਪ੍ਰੋਟੀਨ ਹੁੰਦਾ ਨਿਰਾ। ਤੇ ਦੁਪਹਿਰ ਵਾਸਤੇ ਅਸੀਂ ਬਣਾ ਲਈ ਹੈ। ਤੇ ਵਿੱਚ ਮੈਂ ਪਾਇਆ ਦੁੱਧ, ਦੇਸੀ ਘਿਓ 'ਚ ਬਣਾਈ ਹੈ, ਦੇਸੀ ਘਿਓ 'ਚ ਬਣਾਈ ਹੈ ਘਿਓ ਤੋਰੀ। ਤੇ ਵੈਸੇ ਤਾਂ ਮੈਂ ਬਣਾਉਂਦੀ, ਇੱਧਰ ਆਟਾ ਵਗੈਰਾ ਮੈਂ ਗੁੰਨ ਕੇ ਰੱਖ ਲਿਆ। ਆਟਾ ਇਹ ਮੈਂ ਸਿੰਪਲ ਗੁੰਨਿਆ, ਇਹ ਮੈਂ ਛੋਲਿਆਂ ਦਾ ਆਟਾ ਗੁੰਨਿਆ। ਤੇ ਹੁਣ ਬਣਾਉਂਦੇ ਆ ਫੁਲਕੇ। ਤੇ ਟਾਈਮ ਇੱਥੇ ਇੱਕ ਵਜੇ ਦਾ ਹੋ ਗਿਆ ਦੁਪਹਿਰ ਦਾ। ਤੇ ਅੱਜ ਕੰਮ ਵਾਲੀ ਨੇ ਵੇਟ ਕਰ ਰਹੀ ਸੀ ਆਉਣ ਦੀ, ਸਵੇਰੇ ਅੱਠ ਵਜੇ ਆ ਜਾਂਦੀ ਹੈ, ਤੇ ਫੋਨ ਆ ਗਿਆ ਮੈਂ ਨਾ ਦਸ ਵਜੇ ਆਵਾਂਗੀ। ਤੇ ਦਸ ਵਜੇ ਵੀ ਲੰਘ ਗਿਆ, ਤੇ ਮੁੜ ਕੇ ਬਾਅਦ ਚ ਫੋਨ ਆ ਗਿਆ ਮੈਨੂੰ ਬੁਖਾਰ ਚੜ੍ਹ ਗਿਆ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਆਂਦੀ ਮੇਰੀ ਭੈਣ ਆ ਕੇ ਕੰਮ ਕਰ ਜੇਗੀ। ਮੈਂ ਚੱਲ ਠੀਕ ਆ, ਉਹਦੀ ਭੈਣ ਆ ਜਾਏਗੀ, ਉਹਦੀ ਵੇਟ ਕਰਦੀ, ਸਾਰੀ ਡਸਟਿੰਗ ਵਗੈਰਾ ਕਰਕੇ ਰੱਖਤੀ। ਉਹ ਬਾਰਾਂ ਸਾਢੇ ਬਾਰਾਂ ਵਜੇ ਉਹਦਾ ਫੋਨ ਆ ਗਿਆ ਕਿ ਮੇਰੀ ਭੈਣ ਜਿਹੜੀ ਉਹਨੂੰ ਵੀ ਬੁਖਾਰ ਚੜ੍ਹ ਗਿਆ। ਮੈਂ ਕਿਹਾ ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਮੈਂ ਆਪੇ ਕਰ ਲਾਂਗੀ। ਪਰ ਹੁਣ ਮੈਂ ਸੋਚਿਆ ਕਿ ਪਹਿਲਾਂ
ਡਸਟਿੰਗ ਵਗੈਰਾ ਸਾਰੀ ਹੋ ਗਈ, ਚਾਦਰਾਂ ਵਗੈਰਾ ਝਾੜੀਆਂ ਹੋਈਆਂ, ਬਸ ਝਾੜੂ ਪੋਚਾ ਲਾਉਣਾ। ਵਿਹੜਾ ਮੈਂ ਧੋ ਦਿੱਤਾ ਸੀ, ਕੱਪੜੇ ਧੋਣ ਲੱਗੀ ਨਹੀਂ ਧੋ ਦਿੱਤਾ ਸੀਗਾ। ਬਾਥਰੂਮ ਵਗੈਰਾ ਵਾਸ਼ ਕਰਕੇ ਨਹਾ ਕੇ ਆਈ ਸੀ। ਮੈਂ ਪਹਿਲਾਂ ਲੰਚ ਬਣਾ ਲਾਂ, ਉਸ ਤੋਂ ਬਾਅਦ ਬਾਕੀ ਕੰਮ ਕਰਾਂਗੇ। ਤੇ ਹੁਣ ਲੰਚ ਬਣਾਵਾਂ ਕੇ ਤੇ ਵਰਿੰਦਰ ਹੁਣੇ ਸਵੇਰ ਦੇ ਉੱਠੇ ਅਰਲੀ ਮਾਰਨਿੰਗ ਤੇ ਉਹਨਾਂ ਨੇ ਸੌਣਾ ਹੁੰਦਾ, ਉਹ ਸੌਣਗੇ ਤੇ ਫਿਰ ਸ਼ਾਮ ਨੂੰ ਮੇਰੇ ਮਾਮਾ ਜੀ ਕੋ ਮੈਂ ਜਾਣਾ ਪਤਾ ਲੈਣ, ਪੀ ਜੀ ਆਈ ਐਡਮਿਟ ਹੈਗੇ ਨੇ ਤੇ ਉਹ ਠੀਕ ਨਹੀਂ ਹੈਗੇ ਕਾਫੀ ਦਿਨਾਂ ਤੋਂ ਤੇ ਮੇਰੇ ਕੋਲ ਜਾਇਆ ਹੀ ਨਹੀਂ ਗਿਆ। ਤੇ ਮੈਂ ਸੋਚ ਰਹੀ ਸੀ ਅੱਜ ਜਾਵਾਂਗੇ। ਹੁਣ ਵਰਿੰਦਰ ਥੋੜ੍ਹੀ ਰੈਸਟ ਕਰਕੇ ਉੱਠਦੇ, ਫਿਰ ਅਸੀਂ ਜਾਂਦੇ ਹਾਂ ਸ਼ਾਮ ਨੂੰ। ਤੇ ਚਲੋ ਹੁਣ ਬਣਾਈਏ ਫੁਲਕੇ। ਤੇ ਵਰਿਆਮ ਦਾ ਪੇਪਰ ਹੈਗਾ ਕੱਲ੍ਹ ਤੇਈ ਨੂੰ, ਅੱਜ ਹੈਗੀ ਬਾਈ ਤਰੀਕ। ਤੇ ਮੇਰੇ ਮੰਮੀ ਹੁਣੀ ਗਏ ਹੋਏ ਨੇ ਪੌਂਟਾ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਗਏ ਹਜੂਰ ਇੱਧਰ ਹਜੂਰ ਸਾਹਿਬ ਵੱਲ, ਤੇ ਸੌਰੀ ਪਟਨਾ ਸਾਹਿਬ, ਪਟਨਾ ਸਾਹਿਬ ਗਏ, ਹਰ ਵਾਰੀ ਜਾਂਦੇ ਨੇ। ਤੇ ਬਾਈ ਤਰੀਕ ਨੂੰ ਸ਼ਾਇਦ ਉਹਨਾਂ ਨਾਡਾ ਸਾਹਿਬ ਸਟੇ ਹੁੰਦਾ ਤੇ ਅੱਜ ਸ਼ਾਇਦ ਆ ਜਾਣ। ਤੇ ਫੋਨ ਵੀ ਆਇਆ ਸੀ ਦੀਦੀ ਦਾ ਕਿ ਮਾਮਾ ਜੀ ਸਾਡੇ ਸੀਰੀਅਸ ਹੀ ਹੈਗੇ ਨੇ, ਏਜ ਤੇ ਉਹਨਾਂ ਦੀ ਏਟੀ ਪਲੱਸ ਹੀ ਹੈ, ਤੇ ਪਰ ਫਿਰ ਵੀ ਆਪਣਾ ਘਰ ਦਾ ਜੀਅ ਹੈ ਨਾ, ਬਹੁਤ ਜ਼ਿਆਦਾ ਜੁੜੀਆਂ ਆਪਣੇ ਜੀਆਂ ਨਾਲ ਤੇ ਬਹੁਤ ਵਧੀਆ ਸਾਡੇ ਮਾਮਾ ਜੀ। ਤੇ ਅੱਜ ਮਿਲਣ ਜਾਵਾਂਗੇ, ਦੇਖਾਂਗੇ ਜੇ ਮੈਂ ਵਿੱਚ ਉਹਨਾਂ ਨੂੰ ਲਿਆ ਗਿਆ ਤਾਂ। ਤੇ ਮੇਰੇ ਕੋਲ ਜਾਇਆ ਹੀ ਨਹੀਂ ਗਿਆ, ਘਰਾਂ ਦੀਆਂ ਮਜਬੂਰੀਆਂ ਇੰਨੀਆਂ ਹੋ ਜਾਂਦੀਆਂ ਨੇ ਕਈ ਵਾਰੀ, ਇੱਕ ਸਿਹਤ ਨਾ ਠੀਕ ਹੋਣ ਕਰਕੇ, ਇੱਕ ਵਰਿੰਦਰ ਵੀ ਠੀਕ ਨਹੀਂ ਸੀ ਤਾਂ ਕਰਕੇ ਮੇਰੇ ਕੋਲ ਜਾਇਆ ਨਹੀਂ ਗਿਆ। ਤੇ ਬੱਦਲ ਬਹੁਤ ਜ਼ਿਆਦਾ ਆ ਗਏ, ਬਹੁਤ ਹਵਾ ਚੱਲ ਪਈ, ਮੈਨੂੰ ਲੱਗਦਾ ਬਾਰਿਸ਼ ਆ ਜਾਣੀ, ਬਹੁਤ ਬੱਦਲ ਆ ਗਏ। ਤੇ ਇਹ ਪਤਾ ਨਹੀਂ ਮੀਂਹਾਂ ਨੇ ਕੀ ਕਰਨਾ ਇਸ ਵਾਰ, ਇੰਨੇ ਮੀਂਹ ਪਏ ਨੇ। ਆ ਪਰਸੋਂ ਧੁੱਪ ਲੱਗੀ ਸੀਗੀ ਤੇ ਮੈਂ ਥੋੜ੍ਹੇ ਕੱਪੜੇ ਜਿਹੜੇ ਸੁੱਕਣੇ ਪਾ ਲਏ, ਸੁੱਕ ਕੇ ਇੱਕ ਬੈੱਡ ਦੇ, ਤੇ ਕੱਲ੍ਹ ਮੈਂ ਲੱਗੀ ਕੱਢਣ, ਕੱਲ੍ਹ ਵੀ ਇੱਦਾਂ ਹੀ ਬੱਦਲ ਆ ਗਏ, ਕੱਲ੍ਹ ਵੀ ਨਹੀਂ ਕੱਢੇ। ਅੱਜ ਵੀ ਸਵੇਰੇ ਇੰਨੇ ਬੱਦਲ ਸੀਗੇ ਤੇ ਬੈੱਡ ਦੇ ਕੱਪੜੇ ਨਹੀਂ ਸੁਕਾਏ ਗਏ। ਤੇ ਹੁਣ ਮੌਸਮ ਚੇਂਜ ਹੋਣ ਡਿਆ, ਮੇਰੇ ਹੁਣ ਬਾਰਿਸ਼ ਆ ਗਈ ਤੇ ਫਿਰ ਇੰਨਾ ਹੁੰਦਾ ਕਿ ਨਾ ਇੰਨੀਆਂ ਬਾਰਿਸ਼ਾਂ ਪਈਆਂ ਤੇ ਇੱਕ ਵਾਰੀ ਕੱਪੜੇ ਜਿਹੜੇ ਸੁੱਕ ਜਾਂਦੇ ਤੇ ਵਧੀਆ ਰਹਿੰਦੇ। ਚਲੋ ਕਰਦੇ ਹਾਂ ਕੰਮ ਅਸੀਂ। ਤੇ ਵਰਿਆਮ ਨੇ ਆਪਣਾ ਕੰਮ ਕਰ ਲਿਆ, ਬ੍ਰੈਡ ਵਗੈਰਾ ਬਣਾ ਕੇ, ਇੱਕ ਨਿਊਟਰੀਲਾ ਬ੍ਰੈਡ ਲਾ ਕੇ, ਪੀਨਟ ਬਟਰ ਲਾ ਕੇ ਉਹਨੇ ਛਕ ਲਿਆ ਕਿ ਉਹ ਇੱਦਾਂ ਦੇ ਕੰਮ ਬਹੁਤ ਕਰਦਾ। ਤੇ ਮੈਂ ਹੁਣ ਰੋਟੀ ਖਵਾਉਣੀ ਆ। ਮੈਂ ਕਿਹਾ ਤੋਰੀਆਂ ਬਣਾਈਆਂ ਤੇ ਕਹਿੰਦਾ ਤੋਰੀਆਂ ਮੈਂ ਨਹੀਂ ਖਾਣੀਆਂ, ਪਤਾ ਨਹੀਂ ਕੀ ਗੱਲ, ਕਾਲੀ ਤੋਰੀ ਘੀਆ ਵਗੈਰਾ ਬਿਲਕੁਲ ਨੱਕ ਬੁੱਲ ਵੱਟਦਾ। ਉਹਦੇ ਕਰਕੇ ਫਿਰ ਮੈਂ ਦੁੱਧ ਮਲਾਈ ਵਗੈਰਾ ਪਾਈ ਆ, ਥੋੜ੍ਹੀ ਜਿਹੀ ਟੇਸਟੀ ਲੱਗੂ ਤੇ ਖਾ ਲੇਗਾ। ਚਲੋ ਚੱਲਦੇ ਹਾਂ, ਕੰਮ ਕਰਦੇ ਹਾਂ, ਹੁਣ ਫੁਲਕੇ ਲਾਈਏ।
ਇੱਥੇ ਫਰੈਂਡਸ ਫਿਰ ਫੁਲਕੇ ਬਣਾਉਣ ਲੱਗ ਗਈ ਸੀਗੀ। ਕੰਮ ਮੋਸਟਲੀ ਮੇਰਾ ਸਾਰੇ ਹੋ ਗਏ ਸੀ। ਵਰਿਆਮ ਸਕੂਲ ਤੋਂ ਵੀ ਆ ਗਿਆ ਸੀਗਾ ਤੇ ਉਹਨੇ ਬ੍ਰੈਡ ਵਗੈਰਾ ਬਣਾ ਕੇ ਖਾ ਲਈ ਇੱਕ ਵਾਰੀ, ਟੋਸਟ ਵਗੈਰਾ, ਤੇ ਹੁਣ ਰੋਟੀ ਕਹਿੰਦਾ ਬਣਾ ਕੇ ਮੇਰੀ ਰੱਖ ਲਓ। ਤੇ ਮੈਂ ਇੱਥੇ ਛੋਲਿਆਂ ਦੇ ਆਟੇ ਦੀ ਗੁੱਧਾ ਹੋਇਆ ਸੀਗਾ ਤੇ ਵਰਿੰਦਰ ਵਾਸਤੇ ਉਹ ਫੁਲਕੇ ਲਾ ਲਏ, ਫਿਰ ਆਪਣੇ ਸਿੰਪਲ ਲਾਏ ਤੇ ਰੋਟੀ ਖਾ ਕੇ ਇਸ ਤੋਂ ਬਾਅਦ ਅੱਜ ਸੋਚ ਰਹੇ ਸੀ ਕਿ ਮਾਮਾ ਜੀ ਨੂੰ ਮਿਲਣ ਜਾਣਾ। ਤੇ ਫਿਰ ਅੱਜ ਵਾਲੇ ਦਿਨ ਨਹੀਂ ਸੀ ਗਏ, ਅਗਲੇ ਦਿਨ ਅਸੀਂ ਗਏ ਸੀ ਮਾਮਾ ਜੀ ਨੂੰ ਮਿਲਣ ਕਿ ਘਰ ਵਿੱਚ ਕੋਈ ਗੈਸਟ ਆ ਗਿਆ ਸੀ, ਤਾਂ ਕਰਕੇ ਮੇਰੇ ਕੋਲ ਜਾਇਆ ਨਹੀਂ ਗਿਆ ਤੇ ਘਰੋਂ ਨਿਕਲਿਆ ਹੀ ਨਹੀਂ ਜਾਂਦਾ। ਬੜੀ ਕੋਸ਼ਿਸ਼ ਕਰਦੇ ਹਾਂ ਕਿ ਜਾਣਾ ਜਾਣਾ, ਪਰ ਮੇਰੇ ਕੋਲ ਨਿਕਲਿਆ ਨਹੀਂ ਗਿਆ ਕਰਕੇ ਘਰ ਦੀਆਂ ਮਜਬੂਰੀਆਂ ਹੀ ਇੰਨੀਆਂ ਹੋ ਜਾਂਦੀਆਂ ਨੇ, ਘਰ ਦੇ ਕੰਮ ਵਗੈਰਾ ਹੋਰ ਵੀ। ਤੇ ਰੋਟੀ ਬਣ ਗਈ ਹੈ।
ਚਾਰ ਵਜੇ ਦਾ ਤੇ ਅਸੀਂ ਚੱਲੇ ਪੀਜੀਆਈ ਮਾਮਾ ਜੀ ਦਾ ਪਤਾ ਲੈਣ ਵਾਸਤੇ। ਚਲੋ ਮਿਲਦੇ ਹਾਂ। ਤੇ ਸਵੇਰ ਦਾ ਅੱਜ ਕੁਛ ਸ਼ੂਟ ਨਹੀਂ ਕੀਤਾ, ਧੁੱਪ ਬਹੁਤ ਲੱਗੀ ਹੋਈ ਹੈ ਤੇ ਕੱਲ੍ਹ ਵੀ ਜਾਣਾ ਸੀ, ਕੱਲ੍ਹ ਵੀ ਨਹੀਂ ਜਾਇਆ ਗਿਆ। ਤੇ ਚਲੋ ਮਿਲਦੇ ਹਾਂ। ਲਾਈਟਾਂ ਬੰਦ ਕਰ ਦਈਏ। ਹਾਂਜੀ ਫਰੈਂਡਸ, ਅਸੀਂ ਪਹੁੰਚ ਚੁੱਕੇ ਹਾਂ ਪੀਜੀਆਈ ਨਹਿਰੂ ਐਕਸਟੈਂਸ਼ਨ। ਇੱਧਰ ਉੱਥੇ ਹੈਗਾ ਤੇ ਹੁਣ ਚੱਲਦੇ ਅੰਦਰ। ਬਹੁਤ ਵੱਡਾ ਹਸਪੀਟਲ ਹੈ। ਮੈਂ ਪਿੱਛੇ ਵੀ ਤੁਸੀਂ ਬਣਿਆ, ਇਹ ਹਜੇ ਬਿਲਡਿੰਗ ਬਣ ਰਹੀ ਹੈ। ਪਹਿਲੇ ਇੱਧਰ ਹੁੰਦਾ ਸੀਗਾ ਆਈਜ਼ ਹਸਪੀਟਲ ਤੇ ਹੁਣ ਇਸ ਸਾਈਡ ਤੇ ਬਣ ਚੁੱਕਿਆ। ਟਾਈਮ ਤੇ ਸਾਢੇ ਚਾਰ ਦਾ ਹੋ ਗਿਆ। ਇਹ ਹੈਗਾ ਨਹਿਰੂ ਹਸਪੀਟਲ ਐਕਸਟੈਂਸ਼ਨ ਪੀਜੀਆਈ, ਬਹੁਤ ਵੱਡਾ ਹਸਪੀਟਲ ਹੈ। ਫਸਟ ਆ ਗਿਆ।
Thank you.
ਤਿੰਨ ਸੌ ਇਕਵੰਜਾ ਨੰਬਰ ਹੈ। ਬਹੁਤ ਵੱਡਾ ਹਸਪੀਟਲ। ਟਾਈਮ ਇੱਥੇ ਹੋ ਗਿਆ ਸਾਢੇ ਛੇ ਦਾ ਤੇ ਹੁਣ ਚੱਲਦੇ ਆ ਘਰ। ਲਾਈਟਾਂ ਜਗ ਗਈਆਂ। ਪੀਜੀਆਈ ਬਹੁਤ ਵੱਡਾ ਹਸਪੀਟਲ ਹੈ, ਵੱਖ-ਵੱਖ ਬ੍ਰਾਂਚ ਹੈ, ਹਰ ਬਹੁਤ ਅਲੱਗ-ਅਲੱਗ ਸਰਚ ਸੈਂਟਰ ਪੀਜੀਆਈ। ਤੇ ਵਰਿੰਦਰ ਹੁਣ ਪਾਰਕਿੰਗ ਚੋਂ ਲੈਣ ਗਏ ਨੇ ਐਕਟਿਵਾ ਨੂੰ। ਤੇ
ਹਾਂਜੀ ਫਰੈਂਡਸ, ਤੇ ਇਹ ਹੈਗਾ ਦੁਪਹਿਰ ਦਾ ਟਾਈਮ ਤੇ ਵਰਿਆਮ ਸਾਢੇ ਕੁ ਗਿਆਰਾਂ ਵਜੇ ਸਕੂਲ ਤੋਂ ਆ ਜਾਂਦਾ, ਕਿਉਂਕਿ ਉਹਦੇ ਪੇਪਰ ਹੋ ਰਹੇ ਨੇ। ਤੇ ਇੱਥੇ ਮੈਂ ਦਾਲ ਭੇਂ ਕੇ ਰੱਖੀ ਹੋਈ ਛੋਲਿਆਂ ਦੀ ਤੇ ਨਾਲ ਕੱਦੂ ਕੱਟ ਕੇ ਰੱਖਿਆ ਸੀ, ਦਾਲ ਬਣਾਉਣੀ ਸੀ ਤੇ ਵਰਿੰਦਰ ਕਹਿੰਦੇ ਵਰਿਆਮ ਵਾਸਤੇ ਕੁਛ ਬਣਾ ਲੈ, ਤੇ ਮੈਂ ਇੱਥੇ ਆਪੇ ਬਣਾਉਣ ਲੱਗ ਗਈ ਸੀ। ਇਹਨਾਂ ਨੂੰ ਮੈਂ ਦਸ ਪੰਦਰਾਂ ਮਿੰਟ ਪਹਿਲਾਂ ਹੀ ਸਾਰਾ ਜਿਹੜਾ ਇਹ ਪ੍ਰੋਸੀਜਰ ਜਿਹਾ ਕਰਕੇ ਰੱਖਿਆ ਹੋਇਆ ਸੀਗਾ, ਸੂਜੀ ਨੂੰ ਦਹੀਂ ਵਿੱਚ ਪਾ ਕੇ ਸਬਜ਼ੀਆਂ ਵਗੈਰਾ ਮਿਕਸ ਕਰਕੇ। ਅਗਰ ਤੁਸੀਂ ਅੱਪਿਆਂ ਦੀ ਰੈਸਪੀ ਪੁੱਛਣੀ ਹੋਵੇਗੀ ਤਾਂ ਮੈਨੂੰ ਪੁੱਛ ਸਕਦੇ ਹੋ ਤੇ ਮੈਂ ਤੁਹਾਨੂੰ ਦੱਸ ਦਾਂਗੀ ਕਿੱਦਾਂ ਬਣਦੇ ਨੇ, ਤੇ ਬਹੁਤ ਵਧੀਆ ਬਣਦੇ ਨੇ। ਤੇ ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਅਗਰ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care.